ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਗੱਭਣ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਡਾਕਟਰ ਸਾਹਿਬ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਆਪਣੇ 9 ਕਿਲੋਮੀਟਰ ਰਾਮਪੁਰਾ ਸ਼ਹਿਰ ਹੈ, 7 ਕਿਲੋਮੀਟਰ ਤਪਾ ਸ਼ਹਿਰ ਆ ਜਾਂਦਾ। ਨੇੜੇ ਦੇ ਪਿੰਡ ਬੱਲੋ, ਘੜੇਲਾ, ਘੜੇਲੀ।
ਮੋਬਾਈਲ ਨੰਬਰ ਬੋਲ।
76965 02925।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਵੈੜ ਦੇ ਨੇ ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਤੀਜਾ ਸੂਆ ਸੂਣੀ ਹੈ ਡਾਕਟਰ ਹੁਣ।
ਕਿੰਨੇ ਦਿਨ ਲਊ ਬਾਈ?
ਇਹ ਬਾਈ ਹਫਤਾ ਬਾਕੀ ਹੈ ਇਹਦਾ ਹਜੇ।
ਓਕੇ, ਕਿੰਨਾ ਕੁ ਰਿਕਾਰਡ ਆ ਵੀਰੇ ਦੁੱਧ?
ਬਾਈ ਰਿਕਾਰਡ ਕੱਢਿਆ 27 28 ਕਿਲੋ, ਦੂਜਾ ਸੂਆ।
27 ਤੋਂ 28 ਲੀਟਰ।
ਤੇ ਲੈ ਦਿਖਾ ਦੇ ਹਜੇ ਥੱਲੇ ਡਾਕਟਰ ਲੈ।
ਲੈ ਚੀਪਾ ਜਮਾ ਗੂੰ ਦੀ ਆ।
ਗੂੰ ਦੀ ਮਾਰਦੀ ਹਾਂ।
ਕਿ ਨਹੀਂ? ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਲੈ ਕਿਆ ਬਾਤ ਆ। ਲੈ ਜਮਾ ਥਣਾਂ ਦੀ ਓਕੇ ਹਨਾ?
ਓਕੇ ਬਾਈ, ਲੈ ਇਹ ਤਾਂ ਬੂੰਦ ਹੀ ਮਾਰਦੀ ਹੈ।
ਗੂੰ ਦੀ ਮਾਰਦੀ ਆ ਜਮਾ। ਹਾਂ ਲੈ ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇ, ਵੱਡੀ ਨਾੜ ਦੇਖੋ।
ਦੁੱਧ ਦਾ ਰਿਕਾਰਡ ਬਹੁਤ ਚੰਗਾ ਡਾਕਟਰ, ਆਪਾਂ ਫਾਰਮ ਚ ਲਈ ਵੀ ਹੈ।
ਲੇਵਾ ਹੀ ਦੱਸਦਾ ਯਾਰ।
ਹਾਂ।
ਬਾਕੀ
ਹਜੇ ਤਾਂ ਹਫਤਾ ਬਾਕੀ ਆ ਪੂਰਾ, ਐ ਟਾਇਟ ਕਰ ਜਾਂਦੇ ਲੇਵਾ ਜਿੱਦਣ ਸੂਣਾ ਨੇ, 7 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਓਕੇ ਬਾਈ।
ਹਾਂ।
ਅੱਜ ਹੋ ਗਈ 30?
ਅੱਜ 30 ਤਰੀਕ ਆ ਹਜੇ, 31 ਦਾ ਮਹੀਨਾ ਇਹ ਤੇ 6 ਉਹ 7 ਦਿਨ ਪਏ ਆ।
30 ਤਰੀਕ। 7 ਦਿਨ ਪਏ ਆ, ਸਹੀ ਗੱਲ ਆ। ਪਲੀ ਵੀ ਫੁੱਲ ਆ, ਉੱਤੋਂ ਪੱਧਰ ਦੇਖੋ, ਕੋਈ ਢੂਹੀ ਨਹੀਂ ਚੱਕਦੀ।
ਨਾ ਨਾ, ਢੂਹੀ ਢਾਹੀ ਨਹੀਂ।
ਹੱਡ ਜੇ ਦੀ ਸੀ।
ਵਜਨ ਵਜੂਦ ਵਾਲੀ ਫੁੱਲ ਆ, ਥੋੜਾ ਧੱਕਾ ਕਰਦੀ ਆ, ਖੁੱਲੀ ਰਹੀ ਕਰਕੇ ਆ।
ਜਾਨ ਵਾਲੀ ਵੈੜ।
ਹਾਂ, ਜਾਨ ਵਾਲੀ ਆ।
ਕਿਆ ਬਾਤ।
ਐ ਕੋਈ ਲਿੱਸੀ ਲਾਮੀ ਜੀ ਨਹੀਂ ਹੈਗੀ।
ਸਹੀ ਗੱਲ ਆ। ਤੋਰਾ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ। ਇੱਕ
ਡਾਕਟਰ ਆਪਾਂ 27 ਕਿਲੋ ਦੀ ਤਾਂ ਗਾਰੰਟੀ ਵੀ ਲੈ ਲਾਂਗੇ, 27 28 ਕਿਲੋ ਦੀ ਤਾਂ।
ਠੀਕ ਆ ਬਾਈ।
ਹਾਂ।
ਬਾਕੀ ਹਲੇ ਢਿੱਲਾਂ ਬਹੁਤ ਪਈਆਂ।
ਬਹੁਤ ਪੰਗਾ ਬਈ ਢਿੱਲਾਂ ਦਾ।
ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ, ਕੱਲੀ ਕੱਚੀ।
ਵਜਨ ਦਿਖਾ ਦੇ ਵੈੜ ਦਾ ਕਿੰਨਾ।
ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਜਿਹੜੇ ਬੰਦੇ ਨੇ ਫਾਰਮ ਚ ਲੈਣੀ ਆ ਨਾ।
ਬੜੀ ਜਾਨ ਵਾਲੀ ਵੈੜ ਕਿ ਨਹੀਂ ਬਾਈ?
ਹਾਂ।
ਇੰਨੀ ਪਲੀ ਵੀ ਵੈੜ ਛੇਤੀ ਮਿਲਦੀ ਨਹੀਂ ਬਾਈ।
ਨਾ ਬਈ ਨਾ।
ਕਿ ਨਹੀਂ? ਤੇ ਕੀ ਮੁੱਲ ਆ ਫਿਰ ਜਾਇਜ਼?
ਡਾਕਟਰ ਦੇਖੋ ਮੁੱਲ ਤਾਂ ਇਹਦਾ ਜਮਾ ਹੈਰਾਨ ਹੋਣ ਵਾਲੀ ਅੱਜ।
ਠੀਕ ਆ।
ਕੋਈ 80 ਨਹੀਂ, ਕੋਈ 85 ਨਹੀਂ, ਕੋਈ ਲੱਖ ਨਹੀਂ ਕਰਨਾ। ਲੈ ਢਿੱਲਾਂ ਦਿਖਾ ਦੇ ਇੱਧਰ ਲੈ।
ਢਿੱਲਾਂ ਦੇਖੋ ਬਈ, ਲੈ ਮੈਂ ਕਹਿੰਦਾ ਪੰਡਾਂ ਬੰਨ ਦੂੰ ਹਜੇ ਵੀ, ਪੰਡ ਵਾਲਾ ਲੇਵਾ ਤਾਂ ਹੁਣੀ ਤਿਆਰ ਕਰੀ ਬੈਠੀ ਐ। ਲੈ ਕਿਆ ਬਾਤ ਆ, ਬਹੁਤ ਢਿੱਲ ਪਈ ਆ ਕਿ ਨਹੀਂ?
ਹਾਂ।
ਬਾਕੀ ਥਣ ਦੇਖ ਲੈ, ਚਾਹੇ ਹੱਥੀਂ ਚੋ ਲਿਓ ਚਾਹੇ ਇੱਕ ਨੰਬਰ ਥਣ ਲੱਗਿਆ ਕਰਮਾਂ ਨੂੰ।
ਚਾਹੇ ਮਸ਼ੀਨ ਤੇ ਚੋ ਲਿਓ। ਨਾੜਾਂ ਨੂੜਾਂ ਦਿਖਾ ਦੇ ਕਿਹੋ ਜਿਹੀਆਂ ਮੋਟੀਆਂ, ਇੱਥੇ ਦੇਖ ਲੈ ਕਿਹੋ ਜਿਹੀਆਂ ਮੋਟੀਆਂ।
ਸਹੀ ਗੱਲ ਆ ਬਈ, ਲੈ ਇੱਕ ਨੰਬਰ ਲੇਵਾ ਬਈ। ਬਾਕੀ ਵਜਨ ਬਹੁਤ ਆ, ਕੱਦ ਦਿਖਾ ਦੇ।
ਕੱਦ ਦਿਖਾ ਦੇ ਬਾਈ।
ਖੜਿਓ, ਲੈ ਕੱਦ ਦਾ ਅੰਦਾਜ਼ਾ ਲਾ ਲਿਓ, ਕੱਦ ਵੀ ਚੰਗਾ ਕਰਮ ਵਾਲੀ ਦਾ। ਕਿੰਨੇ ਦੀ ਦੇ ਦੋਗੇ ਵੈੜ ਫਿਰ?
ਇਹ ਬਾਈ 65,000 ਦੀ ਦੇ ਦੇਣੇ।
65,000 ਦੀ?
ਹਾਂ, ਮੁੱਲ ਤਾਂ ਕੁਝ ਵੀ ਨਹੀਂ ਅੱਜ।
ਜਮਾਂ ਜਾਇਜ਼ ਮੁੱਲ ਰੱਖਿਆ ਬਾਈ, ਆਹ ਮੁੱਲ ਨਹੀਂ ਮਿਲਣਾ ਕਿ ਨਹੀਂ ਬਾਈ?
ਨਹੀਂ ਮਿਲਦਾ ਬਾਈ ਕਿਤੇ ਵਗ ਜੇ, ਇੰਨੀ ਸੰਮੀ ਪਲੀ ਦੇਖ ਲਾ। ਆਪਾਂ 28 ਕਿਲੋ ਦੀ ਗਾਰੰਟੀ ਲੈ ਲਾਂਗੇ ਡਾਕਟਰ ਯਾਰ।
ਮੈਨੂੰ ਵੀ ਦੋ ਵਾਰੀ ਪੁੱਛਣਾ ਪਿਆ ਰੇਟ, ਮੈਂ ਕਦੇ ਭੁਲੇਖਾ ਤਾਂ ਨਹੀਂ ਪੈ ਗਿਆ ਹਨਾ। ਜਮਾ ਖਿੱਚ ਕੇ ਮੁੱਲ ਰੱਖਿਆ ਬਾਈ ਨੇ 65,000 ਰੁਪਿਆ। ਮਾਣ ਤਾਣ ਵੀ ਕੋਈ ਚੱਕਰ ਨਹੀਂ, ਮੌਕੇ ਤੇ ਹੋਊਗਾ ਬਈ ਜਮਾ।
ਮੁੱਲ ਤਾਂ ਡਾਕਟਰ 85 ਮੰਗ ਲਈਏ ਤਾਂ ਵੀ ਨਹੀਂ ਬਾਹਲਾ।
ਆਪਾਂ ਜਾਇਜ਼ ਆਈ ਆ, ਜਾਇਜ਼ ਹੀ ਦੇਣੀ ਆ ਬਸ।
ਸਹੀ ਗੱਲ ਆ ਬਾਈ।
ਥਣਾਂ ਦੀ ਗਾਰੰਟੀ ਹੋ ਕੇ ਬੰਦੇ ਨਾਲ ਆਨਲਾਈਨ ਮੰਗਾਉਣੀ ਆ, ਥਣਾਂ ਦੀ ਆਪਣੀ ਗਾਰੰਟੀ ਆ।
ਠੀਕ ਆ ਬਾਈ।
ਹਾਂ।
ਫੇਸ ਦੀ ਕਮਾਲ ਦੀ ਆ।
ਮੂੰਹ ਮਾ ਦਿਖਾ ਦੇ, ਫੇਸ
ਕਿਆ ਬਾਤ ਆ ਬਾਈ, ਪੂਰੀ ਜਾਨ ਵਾਲੀ ਵਹਿੜ ਆ, ਮੁੱਲ ਨਹੀਂ ਮਿਲਣਾ ਬਾਈ। ਥਣ ਥੁਣ ਬਹੁਤ ਚੰਗਾ ਲੱਗਿਆ ਕਰਮ ਵਾਲੀ ਦਾ, ਕੱਲੀ ਕੱਚੀ ਕੱਚੀ ਆ ਬਸ ਉਸ ਹਿਸਾਬ ਨਾਲ।
ਕੱਚੀ ਕੱਚੀ ਆ ਬਾਈ, ਲੈ।
ਕੱਚੀ ਵੀ ਕੋਈ ਬਾਹਲੇ ਦਿਨਾਂ ਦੀ ਹਾਂ, ਆਹੀ ਬਸ ਹਫਤਾ ਖੰਡ ਮਸਾਂ ਲਊਗੀ।
ਕੋਈ ਬਾਹਲੀ ਨਹੀਂ ਬਾਈ, ਹਫਤਾ ਖੰਡ ਕੀ ਬਾਹਲੀ ਕੱਚੀ ਆ।
ਤੇ ਲੈ।
ਹਜੇ ਤਾਂ ਸਾਰਾ ਤੂੰ ਦੇਖੀ ਜਦੋਂ ਵਲ ਵੁਲ ਕੱਢਣੇ ਨੇ।
ਸਹੀ ਆ ਬਾਈ। ਤੇ ਕਿਸੇ ਵੀਰ ਨੂੰ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।